ਮਹਾਰਾਜ ਹੋਏ ਨੇ ਨਾ ਆਪਣੇ ਡੂਡੀਆਂ ਵਾਲੇ, ਏਦਾਂ ਸੀ ਉਹ। ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਕਾ ਬੋਲਿਆ ਉਹਨਾਂ ਦਾ ਸਾਧ ਸੰਗਤ ਜੀ ਇੰਨਾ ਡਰ ਸੀ ਵੀ ਪਤਾ ਨਹੀਂ ਇਹਨਾਂ ਨੇ ਕੀ ਬੋਲ ਦੇਣਾ ਹੈ।
ਬਿਰਥਾ ਨਾ ਜਾਏ।
ਬਾਬਾ ਈਸਰ ਸਿੰਘ ਜੀ ਦਾ ਨਾਮ ਪਹਿਲਾਂ ਸੀ ਗੁਲਾਬ ਸਿੰਘ, ਨਾਮ ਸੀ ਉਹਨਾਂ ਦਾ ਗੁਲਾਬ ਸਿੰਘ। ਇਹਨਾਂ ਦੇ ਮਾਤਾ ਪਿਤਾ ਗਏ ਬਦੋਸ਼ੀ, ਬਾਬਾ ਬੀਰਮਦਾਸ ਜੀ ਦੀ ਸੰਗਤ ਕਰਦੇ ਸੀ। ਮਾਤਾ ਜੀ ਵੀ ਗਏ ਨਾਲ, ਪਿਤਾ ਜੀ ਵੀ ਗਏ। ਮਾਂ ਨਾ ਜਾਂਦੀ ਹੋਈ ਮਹਾਂਪੁਰਸ਼ਾਂ ਨੂੰ ਚੂਰੀ ਕੁੱਟ ਕੇ ਦੇ ਕੇ ਗਈ। ਚੂਰੀ ਖਾਂਦੇ ਖਾਂਦੇ ਨਾਲੇ ਤੁਰ ਪਏ ਮਾਤਾ ਦੇ। ਜਦੋਂ ਥੋੜੀ ਦੂਰ ਗਏ, ਇਹਨਾਂ ਨੇ ਵੇਖਿਆ ਵੀ ਬੱਚਾ ਨਾਲੇ ਆ ਰਿਹਾ ਹੈ, ਗੋਦੀ ਚੁੱਕ ਲਿਆ। ਜਦੋਂ ਮਧੌਸ਼ੀ ਗਏ, ਬਾਬਾ ਬੀਰਮਦਾਸ ਜੀ ਸ਼ੋਰ ਪਸੰਦ ਨਹੀਂ ਸਨ ਕਰਦੇ, ਨਾਲੇ ਉਹਨਾਂ ਨੇ ਬਾਣ ਵੱਟੀ ਜਾਣਾ, ਕੋਲ ਬਾਂਸ ਰੱਖਦੇ ਸੀ, ਜਿਹੜਾ ਬੋਲਦਾ ਸੀ ਬਾਂਸ ਮਾਰਦੇ ਸੀ, ਗਾਲਾਂ ਕੱਢਦੇ ਸੀ, ਨੇੜੇ ਨਹੀਂ ਸੀ ਆਉਣ ਦਿੰਦੇ, ਕਿਸੇ ਨੂੰ ਵੀ ਨੇੜੇ ਨਹੀਂ ਸੀ ਆਉਣ ਦਿੰਦੇ। ਸਾਧ ਸੰਗਤ ਜੀ, ਬਾਬਾ ਬੀਰਮਦਾਸ ਜੀ ਆਪਣਾ ਬਾਣ ਵੱਟਦੇ ਨੇ। ਬਾਬਾ ਗੁਲਾਬ ਸਿੰਘ ਜੀ ਨਾ, ਮਹਾਰਾਜ ਬਾਬਾ ਈਸਰ ਸਿੰਘ ਰਾੜਾ ਸਾਹਿਬ ਵਾਲੇ, ਜਾ ਕੇ ਨਾ ਬਾਬਾ ਬੀਰਮਦਾਸ ਬਦੋਸ਼ੀ ਵਾਲਿਆਂ ਦਾ ਬਾਣ ਫੜ ਲਿਆ, ਹੱਥ ਦੇ ਵਿੱਚੋਂ ਬਾਣ ਫੜ ਲਿਆ। ਹੁਣ ਉਹ ਤੇ ਸਾਹ ਲੈਣਾ ਪਸੰਦ ਨਹੀਂ ਸੀ ਕਰਦੇ। ਹੁਣ ਮਾਤਾ ਪਿਤਾ ਨੇ ਵੇਖਿਆ ਵੀ ਪਤਾ ਨਹੀਂ ਕੀ ਵਚਨ ਕਰ ਦੇਣਾ ਇਹਨਾਂ ਨੇ, ਕੀ ਬੋਲ।